ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਮੇਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਲਾਈਕ ਤੇ ਕਮੈਂਟ ਨਾਲ ਜੀ ਸਾਡਾ ਹੌਸਲਾ ਬਹੁਤ ਵੱਧਦਾ ਹੈ। ਤੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ। ਤੇ ਚਲੋ ਜੀ, ਇੱਧਰ ਤੁਹਾਨੂੰ ਦਿਖਾਉਂਦੇ ਆ ਕਿ ਮੇਰੇ ਹਸਬੈਂਡ ਲੱਗੇ ਆ ਜੀ ਟਰੈਕਟਰ ਧੋਣ ਹਨਾ। ਪਹਿਲਾਂ ਲਿਜਾਣ ਲੱਗੇ ਸੀ ਇੱਥੇ ਧਵਾਉਣ ਵਾਸਤੇ ਤੇ ਫਿਰ ਕਹਿੰਦੇ ਚੱਲ ਘਰੇ ਹੀ ਧੋ ਲੈਂਦੇ ਆ, ਤੇ ਤਾਂ ਜੀ ਸਵੇਰ ਦੇ ਲੱਗੇ ਹੋਏ ਆ। ਤੇ ਮੈਂ ਬਣਾਉਂਦੀ ਆ ਜੀ ਹੁਣ ਸਬਜ਼ੀ। ਤੇ ਇਹ ਦੇਖੋ ਜੀ, ਸਵੇਰੇ ਤਾਂਦਲਾ ਲੈ ਕੇ ਆਏ ਨੇ, ਖੇਤ ਗਏ ਸੀ ਖਾਦ ਸੁੱਟਣ ਤੇ ਉੱਥੋਂ ਨਾਲੇ ਤਾਂਦਲਾ ਖੜਾ ਸੀ ਕਹਿੰਦੇ ਮੋਟਰ ਦੇ ਕੋਲ, ਤੇ ਉੱਥੋਂ ਤੋੜ ਲਿਆਏ ਨੇ। ਥੋੜ੍ਹਾ ਜਿਹਾ ਹੈਗਾ ਤਾਂ ਥੋੜ੍ਹਾ ਹੀ ਹੈ, ਬਾਕੀ ਆਲੂ ਪਾ ਕੇ ਬਣਾਵਾਂਗੇ। ਤੇ ਇਹ ਤਾਂਦਲਾ ਜੀ ਜਿਹਦੇ ਗੁਲਾਬੀ ਫੁੱਲ ਹੁੰਦੇ ਆ ਉਹ ਤਾਂਦਲਾ ਹੁੰਦਾ ਏ। ਤੇ ਬਾਕੀ ਦੂਸਰੀ ਜਿਹੜੀ ਹੁੰਦੀ ਹੈ ਚੌੜੇ ਚੌੜੇ ਵੱਡੇ ਪੱਤਿਆਂ ਵਾਲੀ, ਉਹ ਕਰੂੜੀ ਹੁੰਦੀ ਏ, ਉਹ ਬਹੁਤ ਕੌੜੀ ਬਣਦੀ ਏ। ਤੇ ਇਹ ਤਾਂਦਲਾ ਹੁੰਦਾ ਏ ਗੁਲਾਬੀ ਫੁੱਲਾਂ ਵਾਲਾ, ਤੇ ਇਹ ਬਿਲਕੁਲ ਵੀ ਕੌੜਾ ਨਹੀਂ ਬਣਦਾ। ਇਹ ਬਹੁਤ ਹੀ ਟੇਸਟੀ ਹੁੰਦੀ ਸਬਜ਼ੀ ਬਣਦੀ ਏ। ਸਾਗ ਬਣਾ ਲਓ ਚਾਹੇ ਸਬਜ਼ੀ ਬਣਾ ਲਓ ਆਲੂ ਪਾ ਕੇ, ਚਾਹੇ ਮਤੀਏ ਵਾਲਾ ਸਾਗ ਬਣਾ ਲਓ, ਆਪਣੀ ਮਰਜ਼ੀ ਆ। ਤੇ ਚਲੋ ਜੀ, ਮੈਂ ਹੁਣ ਇੱਥੇ ਸਾਗ ਲਿਆ ਸੀ ਕੱਟ ਤੇ ਮੈਂ ਆਲੂ ਵੀ ਕੱਟ ਲਏ ਸੀ ਤੇ ਹੁਣ ਲੱਗੀ ਸੀ ਮੈਂ ਸਬਜ਼ੀ ਧਰਨ। ਤੇ ਆਲੂ ਤੇ ਪਿਆਜ਼ ਮੰਮੀ ਨੇ ਕੱਟੇ ਸੀ, ਉਹ ਇਕੱਠੇ ਹੀ ਕੱਟ ਤੇ ਆ, ਨਹੀਂ ਤਾਂ ਮੈਂ ਪਹਿਲਾਂ ਪਿਆਜ਼ ਫਰਾਈ ਕਰਨੇ ਸੀ। ਤੇ ਹੁਣ ਜੀ ਮੈਂ ਨਾਲ ਹੀ ਪਾ ਦਿਆਂਗੀ। ਹੁਣ ਪਹਿਲਾਂ ਆਲੂ ਪਾਵਾਂਗੀ ਤੇ ਤਾਂਦਲਾ ਬਾਅਦ ਚ ਪਾਵਾਂਗੀ। ਤੇ ਚਲੋ ਜੀ, ਨਾਲ ਦੀ ਨਾਲ ਆਪਾਂ ਕਰਦੇ ਹਾਂ ਜੀ ਗੱਲਾਂ ਬਾਤਾਂ। ਮੈਂ ਕੱਲ੍ਹ ਦੀ ਵੀਡੀਓ ਵਿੱਚ ਜੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਅਸੀਂ ਜੀ ਬਾਰਡਰ 'ਤੇ ਰਹਿੰਦੇ ਹਾਂ ਤੇ ਇੰਡੀਆ ਪਾਕਿਸਤਾਨ ਦਾ ਜਿਹੜਾ ਬਾਰਡਰ ਏ, ਅਸੀਂ ਉਹਦੇ ਉੱਪਰ ਆ, ਬਿਲਕੁਲ ਨਾਲ ਲੱਗਦੇ ਪਿੰਡ ਨੇ ਜਿਹੜੇ, ਆਪਾਂ ਉੱਥੇ ਹੀ ਰਹਿੰਦੇ ਹਾਂ ਜੀ। ਤੇ ਅਸੀਂ ਜੀ ਇਹ ਜੇ ਤੁਸੀਂ ਕੱਲ੍ਹ ਵਾਲੀ ਵੀਡੀਓ ਨਹੀਂ ਵੇਖੀ ਤਾਂ ਜ਼ਰੂਰ ਦੇਖ ਲਿਓ।
ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ ਗੱਲਾਂ ਬਾਤਾਂ ਕਿ ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਕਿਵੇਂ ਦੀ ਆ, ਕਿ ਜਿਹੜਾ ਜੀ ਅਸੀਂ ਖੇਤਾਂ ਦੇ ਵਿੱਚ ਜਿਹੜਾ ਕੰਮ ਕਰਦੇ ਹਾਂ ਬਾਡਰ ਪਾਰ ਤਾਰਾਂ ਤੋਂ, ਵੀ ਉਹ ਆਪਾਂ ਕਿਸ ਤਰ੍ਹਾਂ ਜਾਂਦੇ ਹਾਂ, ਕਿੰਨੇ ਵਜੇ ਜਾਂਦੇ ਹਾਂ ਅਤੇ ਉੱਥੇ ਕਿੰਨੇ ਵਜੇ ਪਹੁੰਚਦੇ ਹਾਂ। ਆਪਾਂ ਸਾਰਾ ਤੁਹਾਡੇ ਨਾਲ ਦੱਸਿਆ ਸੀ ਕੀ ਕੀ ਚੈਕਿੰਗ ਹੁੰਦੀ ਆ। ਅਤੇ ਚਲੋ ਜੀ, ਆਪਾਂ ਥੋੜ੍ਹੀ ਜਿਹੀ ਮੈਂ ਭੁੱਲ ਗਈ ਸੀ, ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨੀ ਸੀ ਕਿ ਜਦੋਂ ਆਪਾਂ ਵਾਪਸੀ ਤੋਂ ਆਉਂਦੇ ਹਾਂ ਹੈ ਨਾ, ਵੀ ਉਸ ਟਾਈਮ ਵੀ ਬਹੁਤ ਜ਼ਿਆਦਾ ਭਕਾਈ ਹੁੰਦੀ ਏ, ਇਹ ਵੀ ਕਹਿ ਸਕਦੇ ਹਾਂ ਹੈ ਨਾ, ਝੰਜਟ ਬਹੁਤ ਜ਼ਿਆਦਾ ਹੁੰਦਾ ਏ। ਅਤੇ ਜਦੋਂ ਵੀ ਆਪਾਂ ਵਾਪਸ ਆਉਂਦੇ ਹਾਂ ਆਪਣੇ, ਫਿਰ ਤੋਂ ਚੈਕਿੰਗ ਸਾਰੀ ਹਰੇਕ ਚੀਜ਼ ਦੀ ਹੁੰਦੀ ਏ। ਜੇ ਆਪਾਂ ਪੱਠੇ ਲੈ ਕੇ ਆਏ ਹਾਂ ਖੇਤ ਤੋਂ, ਘਾਹ ਪੁੱਟ ਕੇ, ਕੁਛ ਵੀ, ਹਰੇਕ ਚੀਜ਼ ਉੱਥੇ ਖੁਲਵਾਈ ਜਾਂਦੀ ਏ, ਪੰਡਾਂ ਖੁਲਵਾਈਆਂ ਜਾਂਦੀਆਂ ਨੇ ਅਤੇ ਉਹ ਸਾਰਾ ਵਿੱਚੋਂ ਚੈੱਕ ਕੀਤਾ ਜਾਂਦਾ ਹੈ ਜੀ, ਅਤੇ ਫਿਰ ਹੀ ਉਹ ਵਾਪਸ ਆਪਾਂ ਨੂੰ ਆਉਣ ਦਿੰਦੇ ਆ। ਉਹਨਾਂ ਦੇ ਨਾਂ ਕੱਟ ਕੇ ਸਾਰਾ ਉਹਨਾਂ ਆਪਣੀ ਕਾਰਵਾਈ ਪੂਰੀ ਕਰਦੀ ਆ, ਜੋ ਵੀ ਸਰਕਾਰ ਵੱਲੋਂ ਉਹਨਾਂ ਨੂੰ ਔਡਰ ਹੁੰਦਾ ਏ, ਉਹਨਾਂ ਸਾਰਾ ਕਰਨਾ ਹੁੰਦਾ ਏ, ਅਤੇ ਫਿਰ ਹੀ ਜੀ ਆਪਾਂ ਵਾਪਸ ਆਉਂਦੇ ਹਾਂ ਅਤੇ ਚਾਰ ਵਜੇ ਉੱਥੋਂ ਵਾਪਸ ਭੇਜ ਦਿੰਦੇ ਨੇ। ਅਤੇ ਦੁਪਹਿਰ ਦੁਪਹਿਰ ਨੂੰ ਕੰਮ ਹੀ ਉੱਥੇ ਹੁੰਦਾ ਏ, ਸਵੇਰੇ ਸ਼ਾਮ ਆਪਾਂ ਉੱਥੇ ਬਾਡਰ ਪਾਰ ਤਾਰਾਂ 'ਤੇ ਕੰਮ ਨਹੀਂ ਕਰ ਸਕਦੇ। ਅਤੇ ਉੱਥੋਂ ਦੀ ਜੀ ਜੋ ਦਿਹਾੜੀ ਮਜ਼ਦੂਰੀ ਹੈ ਉਹ ਬਹੁਤ ਜ਼ਿਆਦਾ ਏ, ਡਬਲ ਏ ਇੱਥੋਂ ਨਾਲੋਂ। ਜਿਵੇਂ ਇੱਥੇ ਜੇ ਸੱਠ ਰੁਪਏ ਘੰਟਾ ਚੱਲਦਾ ਹੈ ਤਾਂ ਉੱਥੇ ਸੌ ਰੁਪਏ ਚੱਲੇਗਾ, ਇੰਨੀ ਜ਼ਿਆਦਾ ਫਰਕ ਹੈ ਜੀ ਉੱਥੇ। ਹਾਂਜੀ, ਜੇ ਝੋਨੇ ਦੀ ਲਾਬੀ ਹੈ ਤਾਂ ਉਹ ਵੀ ਆਪਾਂ ਨੂੰ ਜੇ ਇੱਥੇ ਚਾਰ ਹਜ਼ਾਰ ਹੈ, ਪੰਜ ਹਜ਼ਾਰ ਹੈ, ਤਾਂ ਉੱਥੇ ਛੇ ਸੱਤ ਹਜ਼ਾਰ ਹੁੰਦਾ ਏ ਕਿੱਲੇ ਦਾ। ਬਹੁਤ ਜ਼ਿਆਦਾ ਲਾਬੀ ਵੀ ਹੁੰਦੀ ਹੈ, ਕਿਉਂਕਿ ਲੋਕ ਫਿਰ ਕਹਿੰਦੇ ਨੇ ਕਿ ਸਾਡਾ ਟਾਈਮ ਖਰਾਬ ਹੁੰਦਾ ਏ, ਵੀ ਅਸੀਂ ਦੁਪਹਿਰ ਦੁਪਹਿਰ ਨੂੰ ਹੀ ਕਰਾਂਗੇ ਅਤੇ ਸ਼ਾਮ ਨੂੰ ਸਾਨੂੰ ਵਾਪਸ ਆਉਣਾ ਪਵੇਗਾ। ਅਤੇ ਪਹਿਲੀ ਤਾਂ ਗੱਲ ਇਹ ਵੀ ਜਲਦੀ ਤਿਆਰ ਹੀ ਨਹੀਂ ਹੁੰਦਾ ਕੋਈ ਜਾਣ ਨੂੰ, ਵੀ ਤਾਰਾਂ ਤੋਂ ਪਾਰ ਆਪਾਂ ਝੋਨਾ ਲਾਉਣਾ ਹੈ ਜਾਂ ਕੋਈ ਹੋਰ ਕੰਮ ਕਰਨਾ ਹੈ, ਵੀ ਕੋਈ ਵੀ ਤਿਆਰ ਨਹੀਂ ਹੁੰਦਾ ਜਾਣ ਨੂੰ ਜਲਦੀ। ਅਤੇ ਜਿਹੜੇ ਜਾਂਦੇ ਆ ਫਿਰ ਉਹ ਦਿਹਾੜੀ ਮਜ਼ਦੂਰੀ ਵੱਧ ਲੈਂਦੇ ਆ। ਅਤੇ ਇਹ ਆ ਜੀ ਆਪਣੇ ਇੱਥੋਂ ਦੀ ਲਾਈਫ ਜਿਹੜੀ ਬਾਰਡਰ ਏਰੀਆ ਦੀ। ਅਤੇ ਆਪਾਂ ਜੀ ਆਉਣ ਵਾਲੇ ਟਾਈਮ ਵਿੱਚ ਵੀ ਤੁਹਾਡੇ ਨਾਲ ਹਰੇਕ ਗੱਲਬਾਤ ਸ਼ੇਅਰ ਕਰਦੇ ਰਵਾਂਗੇ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਸਾਡੇ ਨਾਲ ਸਪੋਰਟ ਬਣਾਓ ਜੀ। ਆਪਾਂ ਹਰੇਕ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂ ਕਰਾਂਗੇ ਜੀ ਆਪਣੇ ਬਾਰਡਰ ਏਰੀਏ ਦੀ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ। ਅਤੇ ਚਲੋ ਜੀ, ਆਪਾਂ ਇੱਥੇ ਸਬਜ਼ੀ ਵੀ ਧਰ ਲਈ ਸੀ ਅਤੇ ਹੁਣ ਮੈਂ ਇਹਦੇ 'ਚ ਇਕੱਲਾ ਨਮਕ ਪਾ ਤਾ ਏ ਅਤੇ ਜਿਹੜੀਆਂ ਮਿਰਚਾਂ ਇਕੱਲੀਆਂ ਪਾਵਾਂਗੀ ਹੁਣ ਇਸ ਤੋਂ ਬਾਅਦ, ਉਹ ਥੋੜ੍ਹੀ ਜਿਹੀ ਰਿੱਝ ਗਈ ਸਬਜ਼ੀ ਫਿਰ ਪਾਵਾਂਗੀ। ਅਤੇ ਇੱਥੇ ਜੀ ਹੁਣ ਮੈਂ ਲੱਗ ਗਈ ਸੀ ਆਟਾ ਛਾਣਨ।
ਕਿਉਂਕਿ ਮੇਰੀ ਬੇਟੀ ਸੁੱਤੀ ਪਈ ਸੀ ਅਤੇ ਮੈਂ ਸੋਚਿਆ ਕਿ ਜਲਦੀ ਜਲਦੀ ਮੈਂ ਰੋਟੀ ਸਬਜ਼ੀ ਬਣਾ ਲਾਂ। ਅਤੇ ਉੱਧਰੋਂ ਬੱਦਲਵਾਈ ਵੀ ਹੈਗੀ ਏ ਅਤੇ ਗਰਮੀ ਵੀ ਬਹੁਤ ਜ਼ਿਆਦਾ ਆ। ਮੀਂਹ ਤਾਂ ਬਣਦਾ ਹੈ, ਆਉਂਦਾ ਹੈ, ਬਾਕੀ ਗਰਮੀ ਉਸ ਤੋਂ ਵੀ ਦੁੱਗਣੀ ਪੈਣ ਲੱਗ ਜਾਂਦੀ ਏ। ਉਨੀ ਦੇਰ ਹੀ ਥੋੜ੍ਹਾ ਜਿਹਾ ਹੁੰਦਾ ਏ ਜਦੋਂ ਮੀਂਹ ਪੈਂਦਾ ਏ, ਜਦੋਂ ਮੀਂਹ ਰੁਕ ਜਾਂਦਾ ਏ ਤਾਂ ਬਸ ਪਸੀਨਾ ਫਿਰ ਤੋਂ ਸ਼ੁਰੂ ਹੋ ਜਾਂਦਾ ਏ। ਅਤੇ ਚਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਸੀ ਰੈਡੀ ਅਤੇ ਮੈਂ ਆਟਾ ਗੁੰਨਣ ਲੱਗ ਗਈ ਸੀ ਅਤੇ ਥੋੜ੍ਹੀ ਜਿਹੀ ਨੀਚੇ ਲੱਗ ਗਈ, ਸੜ ਗਈ। ਅਤੇ ਇੱਥੇ ਜੀ ਹੁਣ ਮੇਰੀ ਬੇਟੀ ਵੀ ਉੱਠ ਪਈ ਸੀ, ਅਨਰੀਤ। ਇਹ ਮੇਰੀ ਛੋਟੀ ਬੇਟੀ, ਇਹ ਹੈਗੀ ਏ ਡੇਢ ਸਾਲ ਦੀ ਜੀ, ਬਹੁਤ ਕਮਜ਼ੋਰ ਜਿਹੀ ਹੈ, ਕੁਛ ਖਾਂਦੀ ਪੀਂਦੀ ਹੈ ਨਹੀਂ। ਅਤੇ ਚਲੋ ਇੱਧਰ ਹਾਲੇ ਤੱਕ ਲੱਗੇ ਹੋਏ ਸੀ ਗੁਰਜੋਤ ਦੇ ਪਾਪਾ ਟਰੈਕਟਰ ਧੋਣ, ਅਤੇ ਕਹਿੰਦੇ, ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਉੱਥੋਂ ਧਵਾ ਲਓ, ਅਤੇ ਕਹਿੰਦੇ ਨਹੀਂ ਜੀ, ਉੱਥੇ ਪੈਸੇ ਉਹਨਾਂ ਬਹੁਤ ਮੰਗੇ ਆ, ਅਤੇ ਕਹਿੰਦੇ ਅਸੀਂ ਘਰੇ ਧੋ ਲਵਾਂਗੇ। ਚਲੋ ਹੁਣ ਤਾਂ ਸਵੇਰ ਦੇ ਲੱਗੇ ਆਪ ਹੀ ਧੋਣ ਅਤੇ ਪੈਸਿਆਂ ਦੀ ਕਰ ਲਈ ਜੀ ਉਹਨਾਂ ਨੇ।
ਦੇਖੋ, ਸਾਰਾ ਖੋਲ ਖੂਲ ਕੇ ਚੰਗੀ ਤਰ੍ਹਾਂ ਕਰਦੇ ਪਏ ਨੇ। ਕਹਿੰਦੇ ਘਰੇ ਹੀ ਧੋ ਲੈਂਦੇ ਹਾਂ, ਕਾਹਦੇ ਪੈਸੇ ਭਰਨੇ ਨੇ।
ਅਤੇ ਅੱਜ ਕੱਲ੍ਹ ਜੀ ਇੱਕ ਤਾਂ ਮੌਸਮ ਵੀ ਹੋਇਆ ਪਿਆ ਨਾ ਥੋੜ੍ਹਾ ਮੀਂਹ ਬਾਰਿਸ਼ ਜਿਹੀ ਪੈਣ ਕਰਕੇ, ਅਤੇ ਇੱਕ ਤਾਂ ਸਲਾਬ ਜਿਹੀਆਂ ਅਤੇ ਇੱਕ ਜਿਹਦੇ ਕਰਕੇ ਬਿਮਾਰੀਆਂ ਜੀ ਬਹੁਤ ਵੱਧ ਜਾਂਦੀਆਂ ਜੀ ਅੱਜ ਕੱਲ੍ਹ, ਖਾਂਸੀ, ਜ਼ੁਕਾਮ, ਬੁਖਾਰ। ਅਤੇ ਇਹਨੂੰ ਅਨਰੀਤ ਨੂੰ ਵੀ ਹੋਇਆ ਪਿਆ ਏ ਅਤੇ ਇਹਦੀ ਟੈਸਟ ਵੀ ਕਰਵਾਇਆ ਸੀ, ਡਾਕਟਰ ਕੋਲ ਲੈ ਗਏ ਸੀ ਅਤੇ ਇਹਦੀ ਟੀ ਐਲ ਸੀ ਥੋੜ੍ਹੀ ਜਿਹੀ ਵਧੀ ਹੋਈ ਆਈ ਆ। ਅਤੇ ਇੱਧਰ ਜੀ ਮੰਮੀ ਹੁਣ ਲੱਗ ਪਏ ਸੀ ਰੋਟੀਆਂ ਬਣਾਉਣ, ਥੋੜ੍ਹੀਆਂ ਜਿਹੀਆਂ ਮੈਂ ਬਣਾਈਆਂ ਸੀ ਅਤੇ ਓਨੇ ਨੂੰ ਅਨਰੀਤ ਉੱਠ ਗਈ। ਫਿਰ ਮੰਮੀ ਕਹਿੰਦੇ ਚੱਲ ਮੈਂ ਲੱਗਦੀ ਹਾਂ ਅਤੇ ਤੂੰ ਫੜ ਇਹਨੂੰ। ਫਿਰ ਚੁੱਪ ਵੀ ਨਹੀਂ ਕਰਦੀ ਨਾ, ਇੱਕ ਯਕਦਮ ਰੋਣ ਲੱਗ ਜਾਂਦੀ, ਕਹਿੰਦੀ ਮੰਮਾ ਹੀ ਆਵੇ ਕੋਲ, ਹੋਰ ਕੋਈ ਨੇੜੇ ਨਾ ਆਵੇ। ਅਤੇ ਬਸ ਜਦੋਂ ਵੀ ਸੌਂ ਕੇ ਉੱਠਦੀ ਏ, ਮੈਨੂੰ ਹੀ ਲੱਭਦੀ ਏ ਕਿ ਮੰਮੀ ਮਿਲੇ ਪਹਿਲਾਂ। ਅਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਵਿੱਚ। ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।